ਟੁੱਟ ਗਿਆ ਹਾਰ, ਖਿਲਰ ਗਈਆਂ ਕਲੀਆਂ, ਹੌਲੀ ਛਮ ਛਮ ਰੋਂਦੀ ਆ, ਬੀਤ ਗਿਆ ਵੇਲਾ ਮਲਦੀ ਤਲੀਆਂ।
ਦੋਸਤੋ, ਕਲੀਆਂ ਦੇ ਬਾਦਸ਼ਾਹ ਮਰਹੂਮ ਗਾਇਕ ਸ਼੍ਰੀ ਕੁਲਦੀਪ ਮਾਣਕ ਸਾਹਿਬ ਜੀ ਬੇਸ਼ੱਕ ਅੱਜ ਇਸ ਦੁਨੀਆ 'ਚ ਨਹੀਂ ਹੈਗੇ, ਪਰ ਉਹਨਾਂ ਦੇ ਚਹੇਤੇ ਅੱਜ ਵੀ ਉਹਨਾਂ ਦੇ ਗੀਤ ਸੁਣਦੇ ਗਾਉਂਦੇ ਨੇ, ਜਿਨ੍ਹਾਂ ਕਰਕੇ ਉਹਨਾਂ ਦੇ ਗੀਤ ਅੱਜ ਵੀ ਜਿਉਂਦੇ ਨੇ। ਉਹ ਸਦਾ ਬਹਾਰ ਨੇ, ਰਹਿੰਦੀ ਦੁਨੀਆ ਤੱਕ ਉਹਨਾਂ ਦੇ ਰਿਕਾਰਡ ਬੋਲਦੇ ਰਹਿਣਗੇ। ਇਸ ਤਰ੍ਹਾਂ ਹੀ ਇਸ ਵੀਰਾਂ ਨੇ ਕੁਲਦੀਪ ਮਾਣਕ ਦਾ ਬਹੁਤ ਹੀ ਸੋਹਣਾ ਗੀਤ ਗਾਇਆ, ਸੁਣ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ ਬਈ ਨਜ਼ਾਰਾ ਹੀ ਬੰਨਤਾ। ਇੱਕ ਵੀਰ ਤਾਂ ਇਹਨਾਂ ਵਿੱਚੋਂ ਜਮਾਂ ਹੀ ਕੁਲਦੀਪ ਮਾਣਕ ਦੀ ਕਾਪੀ ਲੱਗ ਰਿਹਾ, ਇਦਾਂ ਲੱਗਦਾ ਜਿਵੇਂ ਬਿਲਕੁਲ ਕੁਲਦੀਪ ਮਾਣਕ ਹੀ ਗਾ ਰਿਹਾ ਹੁੰਦਾ। ਬਾਕੀ ਸਾਰੇ ਵੀਰਾਂ ਦੀ ਆਵਾਜ਼ ਇੱਕ ਨੰਬਰ ਹੈ, ਘੈਂਟ ਗੱਲਬਾਤ ਹੈ ਪੂਰੀ, ਸੁਣ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਦੇਖਿਓ ਪੂਰੀ ਵੀਡੀਓ, ਸਪੋਰਟ ਕਰਿਓ ਦੱਬ ਕੇ। ਸੋ ਕੁਲਦੀਪ ਮਾਣਕ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਦੇਖੋ ਪੂਰੀ ਵੀਡੀਓ।
ਕਿਤੇ ਅੱਲਾ ਚੋਂ ਘੇਰਿਆ ਮਿਰਜ਼ਾਪੁਰ ਵਿੱਚ।
ਹਾਂ, ਤੋੜੀ ਕਾਨੀਆਂ ਸਾਹਿਬਾਂ ਨੇ ਓਏ ਓਏ।
ਜੀਓ।
ਤੋੜੀ ਕਾਨੀਆਂ ਸਾਹਿਬਾਂ ਨੇ
ਮੋਢਿਆਂ ਜੱਟ ਨੂੰ ਹਲੂਣ ਜਗਾਤਾ।
ਸਾਹਿਬਾ ਬਣੀ ਭਰਾਵਾਂ ਦੀ, ਭਾਈਆਂ ਤੋਂ ਯਾਰ ਮਰਾਤਾ।
ਚੜਾ ਦੇ ਕੋਠਿਆਂ ਤੇ।
ਹੱਥ ਮਾਰੇ ਛਾਤੀ ਤੇ, ਹੱਥ ਮਾਰੇ ਛਾਤੀ ਤੇ ਟੁੱਟ ਗਿਆ ਹਾਰ, ਖਿਲਰ ਗਈਆਂ ਕਲੀਆਂ, ਹੌਲੀ ਛਮ ਛਮ ਰੋਂਦੀ ਆ, ਬੀਤ ਗਿਆ ਵੇਲਾ ਮਲਦੀ ਤਲੀਆਂ। ਆਵੇ ਤੇ ਤਰੀਕਾਂ ਦਾ ਜੱਟੀ ਨੇ ਆਗ ਇਸ਼ਕ ਨੂੰ ਲਾਤਾ, ਮੈਂ ਬੜੀ ਭਰਾਵਾਂ ਦੀ, ਭਾਈਆਂ ਤੋਂ ਯਾਰ ਮਰਾਤਾ।
ਚੱਲ ਹੁਣ ਤੇਰੀ ਵਾਰੀ ਆ ਗਈ।
ਇਹ ਆਦਾ ਮੈਂ ਦੁੱਲੇ ਭੱਟੀ ਦੀ ਸਵਾ ਆਵਾਜ਼ ਜਾਣਦਾ। ਇਹ ਆ ਮੈਨੂੰ ਆਦਾ ਸੀ ਕੱਲ੍ਹ।
ਸੁਣ ਕੇ ਬੋਲ ਮੇਰੇ ਦਾ, ਸੁਣ ਕੇ ਬੋਲ ਮੇਰੇ ਦਾ, ਸੋਚੀ ਟੁੱਟ ਗਈ ਦਲੀਲੀ ਪੈ ਗਈ।